ਮੈਂ ਆਪਣੇ ਪਾਪਾ ਕੋਲ ਹੀ ਰਹਿੰਦੀ ਆ। ਮੇਰੀ ਭੂਈ ਮੈਨੂੰ ਬਹੁਤ ਤੰਗ ਕਰਦੀ ਰਹੀ ਆ। ਹਰ ਵੇਲੇ ਮੈਨੂੰ ਬਸ ਮਾਰਦੇ ਰਹਿੰਦੇ, ਗੱਲਾਂ ਬਾਤਾਂ ਹੀ ਕਰਦੇ ਰਹਿੰਦੇ ਹੁੰਦੇ। ਮੈਂ ਪਾਪਾ ਨੂੰ ਬੜੀ ਵਾਰੀ ਕਿਹਾ, ਪਾਪਾ ਆਪਣੇ ਘਰੇ ਚੱਲੀਏ, ਪਾਪਾ ਕਦੀ ਨਹੀਂ ਮੇਰੀ ਗੱਲ ਸੁਣਦਾ ਰਿਹਾ। ਬੜੀ ਵਾਰੀ ਮੈਂ ਕਿਹਾ, ਪਾਪਾ ਘਰੇ ਚੱਲੀਏ ਆਪਣੇ, ਬਸ ਭੂਈ ਦੀਆਂ ਹੀ ਗੱਲਾਂ ਮੰਨਦਾ ਰਿਹਾ ਪਾਪਾ। ਪਰ ਮੈਨੂੰ, ਹਾਂਜੀ, ਬਾਅਦ ਵਿੱਚ ਇਹਨਾਂ ਨੇ ਵਿਆਹ ਕਰਾ ਲਿਆ। ਮੈਨੂੰ ਤੇ ਇਹ ਵੀ ਬਾਅਦ ਵਿੱਚ ਪਤਾ ਲੱਗਾ ਇਹਨਾਂ ਦੇ ਹਸਪੀਟਲੋਂ। ਅੱਗੇ ਕਹਿੰਦੇ ਮੈਂ ਤੇ ਵਧਾਈਆਂ ਦੇਣੀਆਂ ਹਸਪੀਟਲ 'ਚ।
ਵਾ SSP ਦੇ ਦਰਖਾਸਤ ਦਿੱਤੀ ਆ, ਉਹਨਾਂ ਕੰਜਰਾਂ ਨੇ ਕੱਖ ਨਹੀਂ ਮੇਰੀ ਸੁਣੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੋਨੂ ਗਿੱਲ। ਤੁਸੀਂ ਦੇਖ ਰਹੇ ਹੋ News Update Amritsar ਚੈਨਲ। ਬਹੁਤ ਹੀ ਮਾੜੀ ਤੇ ਦੁਖਦਾਈ ਖਬਰ ਲੈ ਕੇ ਆਏ ਆ ਕਿ ਜਿੱਥੇ ਆ ਦੋ ਬੱਚੇ ਤੇ ਉਹਨਾਂ ਦੀ ਮਾਂ ਜਿਹੜੀ ਆ ਆਪਣੇ ਹੀ ਘਰ ਦੇ ਬਾਹਰ ਜਿਹੜਾ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠੇ ਰਹੇ, ਪਰ ਕਿਸੇ ਨੇ ਵੀ ਕੋਈ ਗੱਲ ਨਹੀਂ ਸੁਣੀ। ਇਹ ਬੇਬਸ ਮਾਂ ਜਿਹੜੀ ਆਪਣੀ ਜਵਾਨ ਧੀ ਨੂੰ ਲੈ ਕੇ ਗੇਟ ਅੱਗੇ ਬੈਠੀ ਰਹੀ, ਕੋਈ ਨਾ ਅੰਦਰੋਂ ਆਇਆ। ਅੰਦਰ ਹੋਣ ਦੇ ਬਾਵਜੂਦ ਵੀ ਜਿਹੜਾ ਆ ਉਹ ਬਾਹਰ ਬੈਠੇ ਤਰਲੇ ਲੈਂਦੇ ਰਹੇ, ਬੂਹਾ ਖੜਕਾਉਂਦੇ ਰਹੇ, ਪਰ ਕਿਸੇ ਨੇ ਨਾ ਸੁਣੀ। ਤੇ ਜਿਹੜਾ ਬੱਚਿਆਂ ਦਾ ਪਿਓ ਆ, ਇਹਨੇ ਬਿਨਾਂ ਤਲਾਕ ਦਿੱਤੇ ਇਸ ਭੈਣ ਨੂੰ ਬਿਨਾਂ ਤਲਾਕ ਦਿੱਤੇ ਜਿਹੜਾ ਆ ਉਹਨੇ ਦੂਜਾ ਵਿਆਹ ਕਰਵਾ ਲਿਆ ਤੇ ਅੱਗੋਂ ਫਿਰ ਉਹ ਇਹ ਗੱਲ ਕਹਿ ਰਿਹਾ ਆ ਕਿ ਹਾਂ ਵੀ ਜੋ ਮੇਰੇ ਤੇ ਬਣਦੀ ਆ ਕਾਨੂੰਨੀ ਕਾਰਵਾਈ ਕਰੋ। ਕੋਈ ਵੀ ਇਸ ਨੂੰ ਪੁੱਛਣ ਵਾਲਾ ਨਹੀਂ ਹੈ, ਕੋਈ ਵੀ ਇਸ ਤੇ ਕਾਰਵਾਈ ਕਰਨ ਵਾਲਾ ਨਹੀਂ ਹੈ ਕਿ ਆਹ ਬੱਚੇ ਜਿਹੜੇ ਆ ਇਹ ਰੁਲ ਜਾਣਗੇ। ਇਹ ਤਿੰਨ ਭੈਣ ਭਰਾ ਨੇ, ਇੱਕ ਵਿਆਹੀ ਹੋਈ ਹੈ ਲੜਕੀ ਤੇ ਦੋ ਭੈਣ ਭਰਾ ਇਹ ਨੇ। ਇੱਕ ਇਹ ਭੈਣ ਜਿਹੜੀ ਇਹ ਵੀ ਜਵਾਨ ਆ ਹੁਣ ਇਸ ਟਾਈਮ, ਤੇ ਕਿੱਧਰ ਨੂੰ ਜਾਣਗੇ ਤੇ ਕੀ ਕਰਨਗੇ? ਇਹਨਾਂ ਦੀ ਮਾਂ ਜਿਹੜੀ ਆ ਉਹ 6000 ਰੁਪਈਆ, 200 ਰੁਪਈਆ ਦਿਹਾੜੀ ਤੇ ਜਿਹੜਾ ਫੈਕਟਰੀ ਦੇ ਵਿੱਚ ਕੰਮ ਕਰ ਰਹੀ ਹੈ। ਕਿੱਧਰ ਨੂੰ ਜਾ ਰਿਹਾ ਆਪਣਾ ਪੰਜਾਬ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਆਪਣਾ ਨਾਮ ਦੱਸੋ ਭੈਣ ਜੀ ਤੇ ਕਿਹੜਾ ਪਿੰਡ ਕਿਹੜਾ ਜੀ?
ਮੇਰਾ ਨਾਮ ਮਨਦੀਪ ਕੌਰ ਆ। ਫਤਿਹਗੜ੍ਹ ਚੂੜੀਆਂ ਰੋਡ ਤੇ ਬਲ ਪਿੰਡ ਮੇਰੇ ਉੱਥੇ ਪੇਕੇ ਆ। ਚਾਟੀਵਿੰਡ ਪਿੰਡ ਮੈਂ ਵਿਆਹੀ ਆ। 20 ਸਾਲ ਹੋ ਗਏ ਮੇਰੇ ਵਿਆਹ ਨੂੰ।
ਕੀ ਮਾਮਲਾ ਕੀ ਹੋਇਆ ਸਾਰਾ ਜਿਹੜਾ ਅੱਜ ਤੁਸੀਂ ਦਰਵਾਜ਼ੇ ਦੇ ਅੱਗੇ ਖਲੋਤੇ?
ਮਾਮਲਾ ਕੋਈ ਨਹੀਂ, ਸਾਡੇ ਸਿਰਫ ਦੋਵਾਂ ਜੀਆਂ ਦਾ ਝਗੜਾ ਸੀ। ਚਲੋ ਉਹ ਤੇ ਹੁੰਦਾ ਹੀ ਆਇਆ ਵਾ, ਪਰ ਮੈਨੂੰ ਨਹੀਂ ਪਤਾ ਕਿ ਇਹਨਾਂ ਨੇ ਵਿਆਹ ਕਰਾ ਲੈਣਾ। ਮੇਰੇ ਬੱਚੇ ਇਹਨਾਂ ਕੋਲ ਪਹਿਲਾਂ ਮੈਨੂੰ ਕੱਲੀ ਨੂੰ ਕੱਢਿਆ ਵਾ, ਫਿਰ ਮੇਰੇ ਬੱਚਿਆਂ ਨੂੰ ਵੀ ਕੱਢ ਦਿੱਤਾ ਹੈ।
ਤੇ ਕੀ ਨਾਮ ਕੀ ਤੁਹਾਡੇ ਘਰ ਵਾਲੇ ਦਾ?
ਸਵਿੰਦਰ ਸਿੰਘ।
ਕੋਈ ਕੰਪਲੇਂਟ ਕੀਤੀ, ਪੁਲਿਸ ਕੰਪਲੇਂਟ?
ਪੁਲਿਸ ਕੰਪਲੇਂਟ ਹੋਈ ਆ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ।
ਆਪਣੇ ਹੁਣ ਆਹ ਜਿਹੜਾ ਘਰ ਆ ਤੁਹਾਡਾ, ਇਹ ਇੱਥੇ ਕਿੰਨੀ ਦੇਰ ਦੇ ਬੈਠੇ ਜੀ ਤੁਸੀਂ?
ਅਸੀਂ ਸਵੇਰ ਦੇ ਮੇਰੇ ਬੱਚੇ ਬੈਠੇ ਇੱਥੇ ਆ ਕੇ। ਮੇਰੇ ਬੱਚਿਆਂ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਮੰਮਾ ਉਹ ਬੂਹਾ ਨਹੀਂ ਖੋਲ੍ਹਣ ਡੇ, ਤੇ ਫਿਰ ਮੈਂ ਆਈ ਹਾਂ।
ਮੰਗ ਕੀ ਕਰਦੇ ਤੁਸੀਂ ਹੁਣ?
ਮੰਗ ਸਾਡੀ ਇਹੋ ਕਿ ਸਾਨੂੰ ਸਾਡੇ ਘਰ 'ਚ ਰੱਖਿਆ ਜਾਵੇ, ਉਹ ਜਿਹੜੀ ਜਨਾਨੀ ਆਈ ਆ ਉਹਨੂੰ ਬਾਹਰ ਕੱਢਿਆ ਜਾਵੇ, ਮੈਨੂੰ ਤੇ ਮੇਰੇ ਬੱਚਿਆਂ ਨੂੰ।
ਠੀਕ।
ਹਾਂਜੀ।
ਆਪਣਾ ਨਾਮ ਦੱਸੋ, ਕੀ ਗੱਲ ਕੀ ਹੋਈ ਹੈ ਸਾਰੀ ਦੱਸੋ।
ਮੇਰਾ ਨਾਮ ਸੁਖਮਨਦੀਪ ਕੌਰ ਹੈ ਅਤੇ ਮੇਰੇ ਪਾਪਾ, ਮੈਂ ਆਪਣੇ ਪਾਪਾ ਕੋਲ ਰਹਿੰਦੀ ਹਾਂ ਅਤੇ ਮੇਰੇ ਭੂਈ ਹੁਣਾਂ ਨੇ ਮੈਨੂੰ ਜ਼ਬਰਦਸਤੀ ਮੇਰੀ ਮੰਮਾ ਕੋਲ ਘੱਲਾ ਤਾ ਕਿ ਚੱਲ ਜਾ ਛੁੱਟੀਆਂ ਵਿੱਚ, ਅਤੇ ਹੁਣ ਪਤਾ ਨਹੀਂ ਕਿਹੜੀ ਜਨਾਨੀ ਨੂੰ ਘਰ ਵਿੱਚ ਲੈ ਕੇ ਆ ਗਏ ਆ, ਚੂੜਾ ਚਾੜਾ ਪਾਇਆ ਉਹਨੇ ਅਤੇ ਉਹ ਸਾਨੂੰ ਅੰਦਰ ਨਹੀਂ ਵੜਨ ਦੇਣ ਦੀ। ਕਹਿੰਦੀ ਅਸੀਂ ਆਪਾਂ ਸਵੇਰ ਦੇ ਇੱਥੇ ਬੈਠੇ ਹਾਂ ਬਾਹਰ।
ਕਦੋਂ ਦੇ ਬੈਠੇ ਤੁਸੀਂ ਇੱਥੇ? ਤੇ ਨਾਂ ਤੁਹਾਡੇ ਡੈਡੀ ਦਾ ਕੀ ਹੈ?
ਪਾਪਾ ਦਾ ਨਾਮ ਸੁਰਿੰਦਰ ਸਿੰਘ।
ਤੇ ਕੋਈ ਕੰਪਲੇਂਟ ਕੀਤੀ ਹੈ ਤੁਸੀਂ?
ਕੰਪਲੇਨ ਕੀਤੀ ਸੀਗੀ, ਉਹ ਕੋਈ ਸੁਣਦਾ ਹੀ ਨਹੀਂ।
ਤੇ ਇੱਥੇ ਕਿੰਨੀ ਦੇਰ ਹੋ ਗਈ ਤੁਹਾਨੂੰ ਬੈਠਿਆਂ ਨੂੰ ਹੁਣ?
ਸਾਨੂੰ ਸਵੇਰ ਹੋ ਗਈ, ਸਵੇਰ ਦੇ ਸ਼ਾਮ ਹੋ ਗਈ, ਅਸੀਂ ਇੱਥੇ ਹੀ ਬੈਠੇ ਗੇਟ ਗਾੜੀ, ਬੂਹਾ ਨਹੀਂ ਖੋਲ੍ਹਣ ਦੇ, ਬੜੀ ਵਾਰੀ ਖੜਕਾਇਆ।
ਕੋਈ ਖਾਧਾ ਪੀਤਾ ਕਿ ਨਹੀਂ?
ਨਹੀਂ, ਕੁਛ ਨਹੀਂ ਖਾਧਾ ਸਵੇਰ ਦਾ।
ਹੁਣ ਤੁਹਾਡੀ ਮੰਗ ਕੀ ਹੈ ਭੈਣ, ਤੁਸੀਂ ਦੱਸੋ ਮਾੜਾ ਜਿਹਾ ਆਪਣਾ।
ਮੰਗ ਇਹ ਆ ਕਿ ਜਿਹੜੀ ਆਈ ਵਾ ਇਹਨੂੰ ਕੱਢਿਆ ਜਾਵੇ ਅਤੇ ਸਾਨੂੰ ਸਾਡੇ ਘਰ ਵਿੱਚ ਰਹਿਣ ਦੀ ਜਗ੍ਹਾ ਦਿੱਤੀ ਜਾਵੇ।
ਸਿੰਦਰ ਸਿੰਘ ਰੰਧਾਵਾ ਵਾ।
ਇਹ ਜਿਹੜਾ ਤੁਹਾਡੀ ਵਾਈਫ ਨੇ ਤੁਹਾਡੇ ਤੇ ਐਲੀਗੇਸ਼ਨ ਲਾਏ ਆ ਕਿ ਤੁਸੀਂ ਇੱਕ ਆਪਣਾ ਵਿਆਹ ਕਰਵਾ ਲਿਆ ਵਾ, ਬੱਚੇ ਜਿਹੜੇ ਤੁਹਾਡੇ ਉਹ ਬਾਹਰ ਬੈਠੇ ਨੇ ਗੇਟ ਦੇ ਸਵੇਰ ਦੇ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ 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 ਭਾਜੀ, ਉਹ 3 ਸਾਲ ਹੋ ਗਏ ਆ ਕੇਸ ਚੱਲਦੇ ਨੂੰ। ਇਹ ਪਹਿਲਾਂ ਹੀ ਆਲਰੇਡੀ ਆਪਣੀ ਮਾਂ ਕੋਲ ਰਹਿਣ ਡਏ ਆ, ਕਦੀ ਆ ਗਏ, ਕਦੀ ਚੱਲ ਗਏ, ਕਦੀ ਆ ਗਏ, ਕਦੀ ਚੱਲ ਗਏ। ਆ ਮੁੰਡਾ ਜਿਹੜਾ ਨਾ ਆਪਣੀ ਦਾਦੀ ਤੋਂ ਬਾਂਹ ਛਡਾ ਕੇ ਚੱਲ ਗਿਆ, ਦਾਦੀ ਨੇ ਹੋਕਾ ਲੈ ਲਿਆ, ਉਹ ਮਰ ਗਈ, ਅਟੈਕ ਹੋ ਗਿਆ ਉਹਦੇ ਇੱਥੇ ਛਾਤੀ 'ਚ ਇਹਨੇ ਹੱਕ ਧੱਕਾ ਮਾਰਿਆ। ਮੇਰੇ ਕੋਲ ਵੀਡੀਓ ਪ੍ਰੂਫ ਪਿਆ ਵਾ, ਭਾਵੇਂ ਪ੍ਰਿੰਟੇਬਲ ਦੇ ਵਿੱਚ ਤੁਸੀਂ ਖੁਦ ਵੇਖ ਸਕਦੇ ਜੋ। ਮੈਂ ਉਹਦਾ ਪੋਸਟਮਾਰਟਮ ਵੀ ਕਰਵਾਇਆ ਵਾ, SSP ਦੇ ਦਰਖਾਸਤ ਦਿੱਤੀ ਆ, ਉਹਨਾਂ ਕੰਜਰਾਂ ਨੇ ਕੱਖ ਨਹੀਂ ਮੇਰੀ ਸੁਣੀ। ਭਾਵੇਂ ਤੁਸੀਂ ਉੱਥੇ ਜਾ ਕੇ ਪੁੱਛ ਸਕਦੇ ਜੋ।
ਜਿਹੜਾ ਇਹ ਭੈਣ ਨੇ ਮਨਦੀਪ ਕੌਰ ਨੇ ਇਲਜ਼ਾਮ ਲਾਇਆ ਵਿਆਹ ਵਾਲਾ, ਉਹ ਸੱਚੀ ਗੱਲ ਹੈ?
ਸੱਚੀ ਜੀ, ਮੈਂ ਵਿਆਹ ਅੱਕ ਕੇ ਕਰਾ ਲਿਆ। ਜਦੋਂ ਇਹ ਪਹੁੰਚੀ ਨਹੀਂ ਕੋਰਟ ਦੇ ਵਿੱਚ, ਮੈਂ 3 ਮਹੀਨੇ ਵੇਟ ਕਰਨ ਤੋਂ ਬਾਅਦ ਮੈਂ ਇੱਕ ਤਰਫੀ ਕੇਸ ਕਰਤਾ। ਮੈਂ ਫਿਰ ਇਹਨੂੰ ਉਡੀਕਦਾ ਥੋੜ੍ਹੀ ਰਹਿਣਾ ਸੀ, ਮੈਂ ਆਪਣੀ ਭੈਣ ਮੈਂ ਫਿਰ ਵਿਆਹ ਕਰਾ ਲਿਆ।
ਤੇ ਕੋਈ ਇਹ ਇਹਨਾਂ ਨਾਲ ਮਨਦੀਪ ਕੌਰ ਨਾਲ ਤੁਹਾਡਾ ਕੋਈ ਤਲਾਕ ਹੋਇਆ ਹੋਵੇ ਜਾਂ ਕੋਈ ਕਾਗਜ਼ ਬਣੇ?
ਮੈਨੂੰ ਤਲਾਕ ਹੋਇਆ, ਤਲਾਕ ਥੋੜ੍ਹੀ ਹੋਣਾ। ਜਦੋਂ ਪਹੁੰਚੇ ਹੋਗਾ ਤਾਂ ਕੋਰਟ ਨੇ ਘਰ ਥੋੜ੍ਹਾ ਭਾਜੀ ਉਹਨਾਂ ਨੂੰ ਚੁੱਕਣ ਆਉਣਾ ਵਾ, ਘਰ ਥੋੜ੍ਹੀ ਕਹਿਣ ਆਉਣਾ ਵੀ ਭਾਜੀ ਸਾਈਨ ਕਰੋ ਆ ਕੇ।
ਹੂੰ ਹੂੰ
ਤੁਹਾਡਾ ਡਿਵੋਰਸ ਨਹੀਂ ਹੋਇਆ?
ਡਿਵੋਰਸ ਹੋਣਾ ਵੀ ਨਹੀਂ ਭਾਜੀ, ਹੋਣਾ ਵੀ ਨਹੀਂ ਆ ਉਹ, ਕਿਉਂਕਿ ਨਾ ਭਾਜੀ,
ਹੋਣਾ ਬਿਨਾਂ ਡਿਵੋਰਸ ਤੋਂ ਪਹਿਲੇ ਤੁਸੀਂ ਵਿਆਹ ਕਰਾਇਆ?
ਹੁਣ ਤੁਹਾਡੇ ਬੱਚੇ ਜਿਹੜੇ ਆ ਮੇਰੀ
ਜਦੋਂ ਬੱਚੇ ਐਡੇ ਐਡੇ ਵੱਡੇ ਹੋ ਜਾਂਦੇ ਨਾ, 18 18 19 ਸਾਲ ਦੇ, ਫਿਰ ਡਿਵੋਰਸ ਹੁੰਦਾ ਵੀ ਨਹੀਂ ਜੋ।
ਤੁਹਾਡੇ ਬੱਚਿਆਂ ਦਾ ਕਹਿਣਾ ਆ ਕਿ ਅਸੀਂ ਜਿਹੜਾ ਆ ਆਪਣੇ ਘਰ ਇੱਥੇ ਆਪਣੇ ਪਿਓ ਦੇ ਕੋਲ ਰਹਿਣਾ।
ਹੁਣ ਰਹਿਣਾ ਨਾ, ਜਦੋਂ ਮੈਂ ਵਿਆਹ ਕਰਾ ਲਿਆ। ਪਹਿਲੋਂ ਕਿੱਥੇ ਗਏ ਸੀ? ਜਦੋਂ ਪਿਓ ਇਕੱਲਾ ਰਹਿੰਦਾ ਸੀ, ਜਦੋਂ ਭੁੱਖਾ ਰਹਿੰਦਾ ਸੀ, ਐਨੀ ਐਨੀ ਜਲਬ ਜੰਮੀ ਸੀ ਸਾਡੇ ਘਰੇ, ਉਦੋਂ ਕਿੱਥੇ ਆਏ ਸੀ ਬੱਚੇ?
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਹੁਣ ਮੈਂ ਤੇ ਇਹਨਾਂ ਕੋਲ ਮਾਫੀ ਮੰਗਣਾ ਚਾਹੁੰਦਾ ਵੀ ਜੇ ਤੇ ਮਾੜੀ ਮੋਟੀ ਮੇਰੀ ਜ਼ਿੰਦਗੀ ਜਿਹੜੀ ਜੇ ਬਖਸ਼ੇ ਤੇ ਧੰਨਵਾਦ ਇਹਨਾਂ ਦਾ।
ਤੁਸੀਂ ਇਹਨਾਂ ਨੂੰ ਰੱਖਣਾ ਕਿ ਨਹੀਂ ਰੱਖਣਾ?
ਇਹ ਭਾਜੀ ਮੈਂ ਨਹੀਂ ਰੱਖਣਾ।
ਨਹੀਂ ਰੱਖਣਾ। ਬੱਚਿਆਂ ਨੂੰ
ਤੇ ਸਾਡੇ ਬੱਚੇ ਜਿਹੜੇ ਤੁਹਾਡੇ
ਹਾਂ, ਨਹੀਂ ਭਾਜੀ ਨਹੀਂ।
ਬੱਚਿਆਂ ਨੂੰ ਰੱਖਣਾ ਕਿ ਨਹੀਂ ਰੱਖਣਾ?
ਉਹ ਜਦੋਂ ਕੋਰਟ ਨੇ ਉੱਧਰੋਂ ਇਹ ਮੇਰੇ 'ਤੇ, ਜੇ ਮੈਂ ਵਿਆਹ ਕਰਾਇਆ ਨਾ, ਇਹ ਮੇਰੇ 'ਤੇ ਉਹ ਕੀ ਕਹਿੰਦੇ ਉਹਨੂੰ, ਮੇਰੇ 'ਤੇ ਜੋ ਵੀ ਆ ਕਾਰਵਾਈ ਬਣਦੀ ਆ ਪਾਉਣ, ਮੈਂ ਭੁਗਤਾਂਗਾ।
ਬੱਚੇ ਵੀ ਨਹੀਂ ਰੱਖਣੇ? ਤੁਸੀਂ ਬੱਚੇ ਵੀ ਨਹੀਂ ਰੱਖਣੇ?
ਭਾਜੀ ਮੇਰੇ 'ਤੇ ਕਾਰਵਾਈ ਤੇ ਪਾਉਣ, ਮੈਂ ਵਿਆਹ ਕਰਵਾਇਆ ਵਾ। ਬੱਚਿਆਂ ਦਾ ਮੈਟਰ ਤੇ ਬਾਅਦ ਚ ਆ, ਬੱਚਿਆਂ ਦਾ ਤੇ ਇਹਨਾਂ ਤੇ ਲਿਖਿਆ ਹੋਇਆ ਵੀ ਤਿੰਨੇ ਬੱਚੇ ਮੇਰੇ ਕੋਲ ਆ। ਉਹ ਜਿਹੜੇ ਕਾਗਜ਼ ਦੇ ਸੰਮਣ ਹੁੰਦੇ ਨਾ, ਉਹਦੇ ਵਿੱਚ ਇਹਨਾਂ ਦਾ ਖੁਦ ਲਿਖਿਆ ਪਿਆ ਵਾ।
ਤੁਹਾਡੇ ਹੀ ਆ ਨਾ ਜੀ?
ਇਹ ਬੱਚੇ ਸਾਡੇ ਹੀ ਆ ਭਾਜੀ, ਮੇਰੇ ਆ।
ਗੱਲਬਾਤ ਹੋਈ ਆ, ਉਹਨਾਂ ਨੂੰ ਪੁੱਛਿਆ ਕਿ ਬੱਚੇ ਜਿਹੜੇ ਆ ਇੱਥੇ ਰਹਿੰਦੇ ਸੀ ਤੁਹਾਡੇ ਕੋਲ, ਤੇ ਉਹਨਾਂ ਦਾ ਕਹਿਣਾ ਕਿ ਸਾਡੇ ਕੋਲ ਨਹੀਂ ਰਹਿੰਦੇ।
ਮੈਂ ਆਪਣੇ ਪਾਪਾ ਕੋਲ ਹੀ ਰਹਿੰਦੀ ਹਾਂ। ਮੇਰੀ ਭੂਈ ਮੈਨੂੰ ਬਹੁਤ ਤੰਗ ਕਰਦੀ ਰਹੀ ਆ। ਹਰ ਵੇਲੇ ਮੈਨੂੰ ਬਸ ਮਾਰਦੇ ਰਹਿੰਦੇ, ਗੱਲਾਂ ਬਾਤਾਂ ਹੀ ਕਰਦੇ ਰਹਿੰਦੇ ਹੁੰਦੇ। ਮੈਂ ਪਾਪਾ ਨੂੰ ਬੜੀ ਵਾਰੀ ਕਿਹਾ, ਪਾਪਾ ਆਪਣੇ ਘਰੇ ਚੱਲੀਏ, ਪਾਪਾ ਕਦੀ ਨਹੀਂ ਮੇਰੀ ਗੱਲ ਸੁਣਦਾ ਰਿਹਾ। ਬੜੀ ਵਾਰੀ ਮੈਂ ਕਿਹਾ, ਪਾਪਾ ਘਰੇ ਚੱਲੀਏ ਆਪਣੇ, ਬਸ ਭੂਈ ਦੀਆਂ ਹੀ ਗੱਲਾਂ ਮੰਨਦਾ ਰਿਹਾ ਪਾਪਾ।
ਤੁਸੀਂ ਇਹਨਾਂ ਦੇ ਕੋਲ ਨਹੀਂ ਰਹਿੰਦੇ ਰਹੇ?
ਮੈਂ ਇਹਨਾਂ ਦੇ ਕੋਲ ਹੀ ਰਹਿੰਦੀ ਰਹੀ। ਮੈਨੂੰ ਇਹਨਾਂ ਨੇ ਪਲੱਸ 1 ਕਲਾਸ ਵੀ ਕਰਾਈ, ਫਿਰ ਮੈਂ ਛੁੱਟੀਆਂ ਵਿੱਚ ਆਪਣੀ ਮੰਮਾ ਕੋਲ ਆਈ ਹਾਂ।
ਉਹ ਤੂੰ ਆਪਣੀ ਮਰਜ਼ੀ ਨਾਲ ਗਈ ਕਿ ਇਹਨਾਂ ਭੇਜਿਆ?
ਮੈਂ ਆਪਣੀ ਮਰਜ਼ੀ ਨਾਲ ਹੀ ਆਈ ਹਾਂ। ਪਰ ਮੈਨੂੰ ਹਾਂਜੀ, ਬਾਅਦ ਵਿੱਚ ਇਹਨਾਂ ਨੇ ਵਿਆਹ ਕਰਾ ਲਿਆ।
ਨਹੀਂ ਨਹੀਂ, ਛੁੱਟੀਆਂ ਕੱਟਣ।
ਮੈਨੂੰ ਤੇ ਇਹ ਵੀ ਬਾਅਦ ਵਿੱਚ ਪਤਾ ਲੱਗਾ ਇਹਨਾਂ ਦੇ ਹੋਸਪਿਟਲੋਂ। ਅੱਗੇ ਕਹਿੰਦੇ ਮੈਂ ਤੇ ਵਧਾਈਆਂ ਦੇਣੀਆਂ ਹੋਸਪਿਟਲ 'ਚ।
ਵੀਰ ਜੀ, ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਆਏ ਜੇ ਪਰਿਵਾਰ ਦੇ ਨਾਲ ਖਲੋਤੇ, ਕੀ ਮਾਮਲਾ ਕੀ ਹੈ ਸਾਰਾ ਇਹ?
ਜੈ ਗੁਰੂ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੈਂ ਜੀ ਰਿਸ਼ੀ ਮੱਟੂ। ਅੱਜ ਅਸੀਂ ਚਾਟੀਵਿੰਡ ਪਿੰਡ ਦੇ ਵਿੱਚ ਆਏ ਹਾਂ। ਇੱਥੇ ਸਾਨੂੰ ਇਹ ਬੱਲ ਪਿੰਡ ਤੋਂ ਭੈਣ ਆ, ਇਹਨਾਂ ਵੱਲੋਂ ਸਾਨੂੰ ਦੱਸਿਆ ਗਿਆ ਸੀ ਵੀ ਸਾਨੂੰ ਸਾਡੇ ਬੱਚੇ ਜਿਹੜੇ ਆ ਸਵੇਰ ਦੇ ਆਪਣੇ ਪਿੰਡ ਜਿਹੜੇ ਆ ਚਾਟੀਵਿੰਡ ਗਏ ਆ ਤੇ ਉੱਥੇ ਜਿਹੜੇ ਇਹਨਾਂ ਨੂੰ ਘਰ ਦੇ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ। ਇਹਨਾਂ ਵੱਲੋਂ ਦੱਸਣ ਦੇ ਮੁਤਾਬਕ ਇਹਨਾਂ ਦਾ ਝਗੜਾ ਇਹਨਾਂ ਦੇ ਘਰ ਵਾਲੇ ਨਾਲ ਕੁਝ ਦਿਨਾਂ ਤੋਂ ਜਾਂ ਕੁਝ ਚਿਰ ਤੋਂ ਚੱਲਦਾ ਸੀ ਤੇ ਇਹਨਾਂ ਦੇ ਜਿਹੜੇ ਬੱਚੇ ਸੀ ਇਹਨਾਂ ਦੇ ਪਿਓ ਘਰ ਵਾਲੇ ਦੇ ਕੋਲ ਹੀ ਰਹਿੰਦੇ ਸੀ ਤੇ ਇਹਨਾਂ ਦੇ ਘਰ ਵਾਲੇ ਵੱਲੋਂ ਬੱਚੇ ਪੜ੍ਹਨੇ ਵੀ ਸਕੂਲੇ ਪਾਏ ਗਏ ਸੀ। ਤੇ ਇੱਕ ਮਹੀਨਾ ਪਹਿਲਾਂ ਜਿਹੜੀ ਕੁੜੀ ਆ ਛੁੱਟੀਆਂ ਕੱਟਣ ਆਪਣੀ ਮੰਮੀ ਦੇ ਕੋਲ ਜਾਂਦੀ ਆ ਤੇ ਉਸ ਤੋਂ ਬਾਅਦ ਉਹਦੇ ਵੱਲੋਂ ਇਹਦੇ ਕੁੜੀ ਦੇ ਪਾਪਾ ਵੱਲੋਂ ਆਪਣਾ ਜਿਹੜਾ ਨਾ ਵਿਆਹ ਕਰਕੇ ਨਾ ਤੇ ਕੋਈ ਲੇਡੀਜ਼ ਘਰ ਲਿਆਂਦੀ ਗਈ ਆ। ਤੇ ਹੁਣ ਜਿਹੜੀ ਉਹ ਲੇਡੀਜ਼ ਆ ਇਹਨੂੰ ਘਰ ਨਹੀਂ ਵੜਨ ਦਿੱਤੀ ਜਾ ਰਹੀ। ਇਹ ਸਵੇਰ ਦੇ ਜਿਹੜੇ ਆ ਬਾਹਰ ਹੀ ਬੈਠੇ ਧੁੱਪੇ ਤੇ ਬੜਾ ਇਹਨਾਂ ਦਾ ਮੰਦਾ ਹਾਲ ਆ ਤੇ ਸਾਨੂੰ ਪਤਾ ਲੱਗਾ ਤੇ ਅਸੀਂ ਮੌਕੇ ਤੇ ਪਹੁੰਚੇ ਆ ਤੇ ਹੁਣ ਇਹਨਾਂ ਦੀ ਜਿਹੜੀ ਆ ਇਹਨਾਂ 181 ਤੇ ਕਾਲ ਵੀ ਕੀਤੀ ਆ ਤੇ ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ ਤੇ ਜਿਹੜੀ ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਨੂੰ ਅੰਦਰ ਵਾੜਿਆ ਜਾਵੇ ਘਰ ਦੇ ਤੇ ਜਿਹੜੇ ਉਹਨੇ ਬੰਦੇ ਨੇ ਬਿਨਾਂ ਤਲਾਕ ਤੋਂ ਵਿਆਹ ਕਰਵਾਇਆ ਜਾਂ ਕੋਈ ਗੱਲਬਾਤ ਹੈ ਤਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅਗਰ ਜੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤੇ ਤੁਹਾਡੇ ਵੱਲੋਂ ਕੀ ਅਗਲਾ ਪੀੜਾ ਹੋਊਗਾ?
ਇਹ ਉੱਚ ਅਧਿਕਾਰੀਆਂ ਨੂੰ ਮਿਲਿਆ ਜਾਏਗਾ ਤੇ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕਰਵਾਈ ਜਾਏਗੀ ਜੀ।